ਮਹਾਸ਼ਿਵਰਾਤਰੀ ਦੀ ਬਹੁਤ ਬਹੁਤ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਮੁਬਾਰਕਾਂ। ਖਜ਼ਾਨਾ ਗੇਟ, ਧਰਮਪਾਲ ਪੰਮਾ ਪ੍ਰਧਾਨ, ਗੇਟ ਖਜ਼ਾਨਾ। ਹਰ ਸਾਲ ਹਰ ਤਰ੍ਹਾਂ ਇੱਥੇ ਲੰਗਰ ਲਗਾਇਆ ਜਾਂਦਾ। ਆਪਾਂ ਸਾਰਿਆਂ ਨੂੰ ਮੁਬਾਰਕਾਂ ਦਿੰਦੇ ਹਾਂ ਸ਼ਿਵਰਾਤਰੀ ਦੀਆਂ। ਬਹੁਤ ਬਹੁਤ ਧੰਨਵਾਦ।
ਮਹਾਸ਼ਿਵਰਾਤਰੀ ਹੈ। ਮਹਾਸ਼ਿਵਰਾਤਰੀ ਦੇ ਸਾਡੇ ਸਨਾਤਨ ਧਰਮ, ਹਿੰਦੂ ਧਰਮ ਦਾ ਸਭ ਤੋਂ ਵੱਡਾ ਦਿਨ ਹੈ ਤੇ ਅੱਜ ਖਜ਼ਾਨਾ ਗੇਟ ਸਾਡੇ ਪ੍ਰਧਾਨ ਜੀ ਵੱਲੋਂ ਲੰਗਰ ਲਗਾਇਆ ਗਿਆ ਹੈ, ਜਿਨ੍ਹਾਂ ਦਾ ਹੱਥ ਮੇਨ ਤੇ ਹੱਥ ਹੈ ਤੇ ਬਹੁਤ ਸੇਵਾ ਕਰਦੇ ਆ ਪ੍ਰਮਾਤਮਾ ਦੀ, ਚਾਹੇ ਜਨਮ ਅਸ਼ਟਮੀ ਹੋਵੇ, ਸ਼ਿਵਰਾਤਰੀ ਹੋਵੇ, ਬਹੁਤ ਸੇਵਾ ਕਰਦੇ ਆ। ਤੇ ਮੈਂ ਪ੍ਰਮਾਤਮਾ ਅੱਗੇ, ਭੋਲੇ ਸ਼ੰਕਰ ਅੱਗੇ, ਮਹਾਕਾਲ ਦੇ ਅੱਗੇ ਅਰਦਾਸ ਕਰਦਾ, ਇਹ ਸਾਰੀ ਟੀਮ ਨੂੰ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਦੇਣ, ਭੋਲੇ ਸ਼ੰਕਰ ਆਪਣਾ ਆਸ਼ੀਰਵਾਦ ਬਣਾਈ ਰੱਖਣ ਤੇ ਇਸ ਤਰ੍ਹਾਂ ਹੀ ਲੰਗਰ ਲਾਉਂਦੇ ਰਹਿਣ। ਤੇ ਸਾਡੇ ਵੱਡੇ ਭਰਾ ਸ਼ਿਵ ਸੈਨਾ ਤੋਂ ਅਜੇ ਬਾਲ ਠਾਕਰੇ ਸਾਹਿਬ ਦਾ ਸੁਨੇਹਾ ਲੱਗਾ ਸੀ ਤੇ ਆਪਾਂ ਚੇਚੇ ਤੌਰ ਤੇ ਆਏ ਆ ਮੱਥਾ ਟੇਕਣ ਤੇ ਨਾਲ ਭਰਾਵਾਂ ਸਾਰਿਆਂ ਦੀ ਹਾਜ਼ਰੀ ਭਰ ਲਈ। ਧੰਨਵਾਦ।
ਜਿਹੜਾ ਲੰਗਰ ਹੈ ਉਹਨੂੰ ਉਹਨੂੰ ਵੀ ਬੁਲਾਓ ਨਾਲ। ਇੱਥੇ ਆਓ।